ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੋ ਆਪਣੇ ਕੋਲ 11ਵੀਂ ਜਮਾਤ ਦੀਆਂ ਨਵੀਆਂ ਜਿਹੜੀਆਂ ਪੰਜਾਬ ਬੋਰਡ ਵੱਲੋਂ ਪੁਸਤਕਾਂ, ਕਿਤਾਬਾਂ ਜਿਹੜੀ ਭੇਜੀਆਂ ਗਈਆਂ ਨੇ, ਉਹਨਾਂ ਦੇ ਜਿਹੜੇ ਅਭਿਆਸ ਵਿੱਚ ਪ੍ਰਸ਼ਨ ਉੱਤਰ ਨੇ, ਉਹਨਾਂ ਬਾਰੇ ਆਪਾਂ ਅੱਜ ਇਹਦੇ ਵਿੱਚ ਵੀਡੀਓ ਵਿੱਚ ਚਰਚਾ ਕਰਾਂਗੇ। ਰਾਜਨੀਤੀ ਸ਼ਾਸਤਰ ਦਾ ਅਰਥ, ਖੇਤਰ, ਮਹੱਤਤਾ, ਇਹ lesson, meaning, scope, signification of political science। ਅਭਿਆਸ ਦੇ ਪ੍ਰਸ਼ਨ, ਪ੍ਰਸ਼ਨ ਨੰਬਰ 1 ਦੇ ਵਿੱਚ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਦੋ ਸ਼ਬਦਾਂ ਵਿੱਚ ਦਿਓ। ਪਹਿਲਾ ਪ੍ਰਸ਼ਨ ਹੈ, ਅਰਸਤੂ ਦਾ ਅਧਿਆਪਕ ਕੌਣ ਸੀ? ਉੱਤਰ ਆਉਣਾ ਉਹਦਾ ਪਲੈਟੋ। ਨਗਰ ਰਾਜ ਦਾ ਸਿਧਾਂਤ ਕਿਹੜੇ ਪ੍ਰਾਚੀਨ ਦੇਸ਼ ਦੀ ਉਪਜ ਹੈ? ਉੱਤਰ ਆਉਣਾ ਯੂਨਾਨ। ਗ੍ਰਾਹਮ ਬੋਲੇਸ਼ ਦੀ ਕਿਹੜੀ ਰਚਨਾ ਮਨੁੱਖੀ ਵਿਵਹਾਰ ਦਾ ਅਧਿਐਨ ਹੈ? ਰਾਜਨੀਤੀ ਵਿੱਚ ਮਨੁੱਖੀ ਸੁਭਾਅ, ਹਿਊਮਨ ਨੇਚਰ ਇਨ ਪੋਲੀਟੀਕਲ, ਇਹਦਾ ਆਨਸਰ ਹੈਗਾ। ਰਾਜਨੀਤੀ ਸ਼ਾਸਤਰ ਦੇ ਅਧਿਐਨ ਲਈ ਕਿੰਨੀਆਂ ਮੁੱਖ ਵਿਧੀਆਂ ਵਰਤਦੇ ਹਾਂ? ਆਨਸਰ ਆਉਣਾ ਆਪਣੇ ਕੋਲੇ ਉੱਤਰ 5। ਸੁਤੰਤਰਤਾ, ਸਮਾਨਤਾ, ਪੂੰਜੀਵਾਦ ਆਦਿ ਵਿਚਾਰ ਕਿਹੜੇ ਯੁੱਗ ਦੇ ਮੰਨੇ ਜਾਂਦੇ ਹਨ? ਆਨਸਰ ਹੈਗਾ ਆਧੁਨਿਕ ਯੁੱਗ ਦੇ। ਉਸ ਤੋਂ ਅੱਗੇ ਖਾਲੀ ਥਾਵਾਂ ਭਰ ਕੇ ਵਾਕ ਪੂਰੇ ਕਰੋ। ਡੈਸ਼, ਇੱਥੇ ਡੈਸ਼ ਆ ਰਿਹਾ ਜੀ ਆਪਣੇ ਕੋਲ। ਡੈਸ਼ ਅਧਿਆਪਕ ਸਿਕੰਦਰ ਦਾ ਅਧਿਆਪਕ ਆ ਜੀ। ਇਹ 'ਚ ਆਨਸਰ ਆਉਣਾ ਆਪਣੇ ਕੋਲ ਅਰਸਤੂ। ਸ਼ਾਸਨ ਦੀ ਪ੍ਰਕਿਰਿਆ ਦਾ ਰਚਨਹਾਰ ਆਰਥਰ ਬੈਟਲੇ ਹੈਗਾ ਹਨ। WTO ਵਿੱਚ ਟੀ ਤੋਂ ਭਾਵ ਟ੍ਰੇਡ, ਪੰਜਾਬੀ ਚ ਵਪਾਰ। ਪੂਰਾ ਨਾਮ ਹੈ ਜਿਹਦਾ WTO ਦਾ ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਪੂਰਾ ਨਾਮ ਹੈ ਜਿਹਦਾ ਵਰਲਡ ਟ੍ਰੇਡ। ਸਿਹਤ ਸੰਗਠਨ ਦੇ ਰੋਮਨ ਅੱਖਰਾਂ ਵਿੱਚ ਛੋਟਾ ਨਾਮ ਲਿਖੋ। WHO ਪੂਰਾ ਨਾਮ ਹੈਗਾ ਆਪਣੇ ਕੋਲ ਵਿਸ਼ਵ ਸਿਹਤ ਸੰਗਠਨ, ਵਰਲਡ ਹੈਲਥ ਆਰਗੇਨਾਈਜੇਸ਼ਨ। ਉਸ ਤੋਂ ਅੱਗੇ ਤੀਜਾ ਭਾਗ, ਇਹਨਾਂ ਪ੍ਰਸ਼ਨਾਂ ਦੇ ਉੱਤਰ 2-4 ਵਾਕਾਂ ਵਿੱਚ ਦਿਓ। ਰਾਜਨੀਤੀ ਸ਼ਬਦ ਦਾ ਅਰਥ। ਅਰਥ ਹੈ ਆਪਣਾ ਕੋਈ ਨਗਰ, ਰਾਜ ਜਾਂ ਉੱਚਾ ਸਥਾਨ। ਰਾਜਨੀਤੀ ਵਿਗਿਆਨ ਦਾ ਜਨਮਦਾਤਾ ਕਿਸ ਨੂੰ ਕਹਿੰਦੇ ਹਨ? ਆਨਸਰ ਆਪਣੇ ਕੋਲ ਹੈ ਅਰਸਤੂ। ਹਿਊਮਨ ਨੇਚਰ ਇਨ ਪੋਲੀਟੀਕਲ ਕਿਤਾਬ ਕਦੋਂ ਤੇ ਕਿਸ ਨੇ ਲਿਖੀ? 1909 ਈਸਵੀ, ਗ੍ਰਾਹਮ ਵੋਲਿਸ਼ ਨੇ, ਵੋਲਿਸ਼। ਚੌਥਾ, ਰਾਜਨੀਤੀ ਵਿਗਿਆਨ ਦਾ ਆਰੰਭ ਅਤੇ ਅੰਤ ਰਾਜ ਨਾਲ ਹੁੰਦਾ ਹੈ, ਇਹ ਸ਼ਬਦ ਕਿਸ ਦੇ ਹਨ? ਆਨਸਰ ਆਪਣੇ ਕੋਲ ਹੈ ਗਾਰਨਰ। ਉਸ ਤੋਂ ਅੱਗੇ ਅਗਲੇ ਪ੍ਰਸ਼ਨ 2 ਤੋਂ 4 ਵਾਕਾਂ ਵਾਲੇ। ਰਾਜਨੀਤੀ ਵਿਗਿਆਨ ਦੀ ਪਰੰਪਰਾਗਤ ਅਤੇ ਇੱਕ ਆਧੁਨਿਕ, ਇਸ ਤਰ੍ਹਾਂ ਆਧੁਨਿਕ ਪੜ੍ਹਨਾ ਗਾ, ਆਧੁਨਿਕ ਪਰਿਭਾਸ਼ਾ ਲਿਖੋ। ਗਾਰਨਰ ਅਨੁਸਾਰ ਰਾਜਨੀਤੀ ਵਿਗਿਆਨ ਦਾ ਆਰੰਭ ਅਤੇ ਅੰਤ ਰਾਜ ਨਾਲ ਹੁੰਦਾ ਹੈ। ਰਾਬਰਟ ਏ ਡਾਹਲ ਦਾ ਕਥਨ ਵਿੱਚ ਰਾਜਨੀਤੀ ਵਿਗਿਆਨ ਦਾ ਵਿਸ਼ਲੇਸ਼ਣ ਸ਼ਕਤੀ ਅਤੇ ਸੱਤਾ ਨਾਲ ਸੰਬੰਧਿਤ ਹੈ। ਪ੍ਰਸ਼ਨ ਅੱਗੇ ਦੂਸਰਾ, ਗੈਰ ਰਾਜਨੀਤਿਕ ਤੱਥਾਂ ਤੋਂ ਕੀ ਭਾਵ ਹੈ? ਉੱਤਰ, ਰਾਜਨੀਤੀ ਵਿਗਿਆਨ ਵਿੱਚ ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਆਦਿ ਵਰਗੇ ਰਾਜਨੀਤਿਕ ਸੰਸਥਾਵਾਂ ਦੇ ਨਾਲ ਨਾਲ ਗਰੀਬੀ, ਜਾਤ, ਧਰਮ, ਭਾਸ਼ਾ, ਕੌਮਾ ਦੇ ਬਣ ਅਨਪੜ੍ਹਤਾ ਆਦਿ ਤੱਥਾਂ ਦਾ ਅਧਿਐਨ ਵੀ ਕੀਤਾ ਜਾਂਦਾ ਹੈ। ਇਹ ਤੱਥ ਭਾਵੇਂ ਸਿੱਧੇ ਵਿਚਾਰਕ ਰਾਜਨੀਤੀ ਨਾਲ ਨਹੀਂ ਜੁੜੇ ਹੁੰਦੇ, ਪਰੰਤੂ ਰਾਜਨੀਤਿਕ ਸੰਸਥਾਵਾਂ ਫੈਸਲੇ ਲੈਣ ਅਤੇ ਮਨੁੱਖੀ ਵਿਹਾਰ ਉੱਪਰ ਆਪਣਾ ਅਸਰ ਜ਼ਰੂਰ ਪਾਉਂਦੀਆਂ ਹਨ। ਉਦਾਹਰਨ ਵਜੋਂ ਜਾਤ, ਧਰਮ ਭਾਰਤ ਦੀ ਰਾਜਨੀਤੀ ਦਾ ਮੁਹਾਂਦਰਾ ਹੀ ਬਦਲ ਸਕੇ ਹਨ। ਠੀਕ ਹੈ, ਮੁਹਾਂਦਰਾ ਚੇਂਜ ਹੋ ਗਿਆ ਆਪਣੇ ਭਾਰਤ ਦੇ ਵਿੱਚ। ਵਿਸ਼ਿਸ਼ਟ ਵਰਗ ਕੌਣ ਹੁੰਦੇ ਹਨ ਜਾਂ ਵਿਸ਼ਿਸ਼ਟ ਵਰਗ ਕੀ ਹੈ ਜੀ? ਸਮਾਜ ਵਿੱਚ ਸ਼ਾਸਕ ਅਤੇ ਸ਼ਾਸਿਤ ਦੋ ਸ਼੍ਰੇਣੀਆਂ ਹਨ। ਹਰੇਕ ਸਮਾਜ ਵਿੱਚ ਸ਼ਾਸਨ ਕਰਨ ਵਾਲਾ ਵਰਗ ਹਰ ਹਾਲਤ ਵਿੱਚ ਸੱਤਾ ਦੇ ਰੂਪ ਵਿੱਚ ਅੱਗੇ ਹੁੰਦਾ ਹੈ ਅਤੇ ਸ਼ਾਸਿਤ ਹਰੇਕ ਰੂਪ ਵਿੱਚ ਸ਼ਾਸਕ ਦੀ ਆਗਿਆ ਦਾ ਪਾਲਣ ਹੀ ਕਰਦੇ ਹਨ। ਭਾਵ ਰਾਜ ਸਰਕਾਰ, ਆਰਥਿਕਤਾ, ਸੱਭਿਆਚਾਰ ਆਦਿ ਨੂੰ ਮੁੱਠੀ ਭਰ ਮੂਹਰਲੀ ਕਤਾਰ ਵਾਲੇ ਲੋਕ ਹੀ ਚਲਾਉਂਦੇ ਹਨ।
ਰਾਜਨੀਤੀ ਵਿਦਿਆਰਥੀ ਜੀਵਨ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ? ਆਨਸਰ, ਰਾਜਨੀਤੀ ਵਿਗਿਆਨ ਮਨੁੱਖ ਦੀ ਜ਼ਿੰਦਗੀ ਨਾਲ ਸਿੱਧੇ ਰੂਪ ਵਿੱਚ ਸੰਬੰਧਿਤ ਹੋਣ ਕਰਕੇ। ਰਾਜਨੀਤੀ ਵਿਦਿਆਰਥੀ ਜੀਵਨ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ? ਰਾਜਨੀਤੀ ਵਿਗਿਆਨ ਮਨੁੱਖ ਦੀ ਜ਼ਿੰਦਗੀ ਦੇ ਨਾਲ ਸਿੱਧੇ ਰੂਪ ਵਿੱਚ ਸੰਬੰਧਿਤ ਹੋਣ ਕਰਕੇ ਦੇਸ਼ ਦੇ ਹਰ ਨਾਗਰਿਕ ਲਈ ਇਹ ਜ਼ਰੂਰੀ ਹੈ ਕਿ ਉਸ ਨੂੰ ਦੇਸ਼ ਦੀ ਰਾਜਨੀਤਿਕ ਪ੍ਰਣਾਲੀ ਬਾਰੇ ਜਾਣਕਾਰੀ ਹੋਵੇ। ਇਸ ਲਈ ਕੋਈ ਵੀ ਸਰਕਾਰੀ ਨੌਕਰੀ ਲਈ ਪੇਪਰ ਹੁੰਦਾ ਹੈ ਤਾਂ ਕੁਝ ਪੇਪਰ ਦਾ ਕੁਝ ਹਿੱਸਾ ਰਾਜਨੀਤੀ ਵਿਗਿਆਨ ਨਾਲ ਸੰਬੰਧਿਤ ਹੁੰਦਾ ਹੈ। ਦੂਸਰਾ, ਅੱਜ ਵਿਦਿਆਰਥੀ ਅਤੇ ਨੌਜਵਾਨ ਕੱਲ੍ਹ ਦੇ ਨੇਤਾ ਬਣ ਸਕਦੇ ਹਨ ਜਾਂ ਸਰਕਾਰੀ ਅਫਸਰ ਦੇ ਤੌਰ 'ਤੇ ਦੇਸ਼ ਸੇਵਾ ਕਰ ਸਕਦੇ ਹਨ ਜਾਂ ਫਿਰ ਇੱਕ ਵਧੀਆ ਨਾਗਰਿਕ ਦੀ ਭੂਮਿਕਾ ਨਿਭਾਉਣ ਲਈ ਰਾਜਨੀਤੀ ਵਿਗਿਆਨ ਦੀ ਬਹੁਤ ਮਹੱਤਤਾ ਹੈ। ਇਹ ਸੀ ਰਾਜੇ ਆਪਣੀ ਬਹੁਤ ਹੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਜੀ।